ਬਾਈ, ਕੀ ਗੱਲ ਹੋ ਗਈ, ਉਦਾਸ ਹੋਇਆ ਬੈਠਾ?
ਉਹ ਪੁੱਛ ਨਾ ਬਾਈ ਯਾਰ, ਮੈਂ ਨਾ ਕਈ ਦਿਨਾਂ ਦੀਆਂ ਵੀਡੀਓ ਦੇਖ ਰਿਹਾ ਸੀਗਾ ਫੋਨਾਂ ਤੇ ਵੀ ਹੁਣ ਤੈਨੂੰ ਪਤਾ ਵੀ ਫੋਨ ਹੈਗਾ ਘਰ ਘਰ।
ਹਾਂ ਬਾਈ।
ਫੋਨ ਚੱਕਣ ਸਾਰ ਹੀ ਦੇਖੋ ਕਿੰਨਾ ਜ਼ਿਆਦਾ ਯਾਰ ਨੁਕਸਾਨ ਹੋ ਰਿਹਾ, ਅੱਗਾਂ ਦੀਆਂ ਵੀਡੀਓ ਆਈ ਜਾਂਦੀਆਂ ਵਾ, ਜਿੰਨੀਆਂ ਮਰਜ਼ੀ ਦੇਖ ਲਓ ਤੁਸੀਂ, ਥਾਂ ਥਾਂ ਤੇ ਅੱਗ ਲੱਗ ਰਹੀ ਆ, ਹਨਾ। ਮੈਂ ਆਹ ਫਿਰੋਜ਼ਪੁਰ ਏਰੀਏ ਦੀਆਂ ਵੀਡੀਓ ਦੇਖੀਆਂ, ਕਈ ਜਗ੍ਹਾ ਤੇ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ, ਅੱਗਾਂ ਲੱਗ ਗਈਆਂ ਕਣਕ ਨੂੰ। ਪਰ ਯਾਰ ਇੱਕ ਗੱਲ ਸੋਚਣ ਵਾਲੀ ਆ ਬਾਈ।
ਹਾਂ ਬਾਈ।
ਬਈ ਅੱਗ ਆਪਣੇ ਆਪ ਤਾਂ ਲੱਗਦੀ ਲੱਗਦੀ ਨਹੀਂ ਨਾ।
ਨਹੀਂ ਲੱਗਦੀ ਬਾਈ। ਲਾਈਟ ਵੀ ਨਹੀਂ ਆਉਂਦੀ, ਲਾਈਟ ਤਾਂ ਬੰਦ।
ਤੇ ਲਾਈਟ ਵੀ ਨਹੀਂ ਆਉਂਦੀ।
ਹਾਂ।
ਲਾਈਟ ਦਾ ਵੀ ਕੱਟ ਆ। ਅੱਗੇ ਤਾਂ ਚਲੋ ਬੰਦਾ ਸੀਗਾ ਵੀ ਲਾਈਟ ਆ ਗਈ, ਕੋਈ ਤਾਰਾਂ ਦਾ ਸੰਪਰਕ ਹੋ ਗਿਆ ਤੇ ਚੰਗਿਆੜਾ ਡਿੱਗ ਪਿਆ ਤੇ ਅੱਗ ਲੱਗ ਗਈ। ਤੇ ਮੈਂ ਕਈ ਦਿਨਾਂ ਦੀਆਂ ਵੀਡੀਓ ਦੇਖਦਾ ਸੀ ਵੀ ਮੈਂ ਕਿਹਾ ਯਾਰ ਵੀ ਫਿਰੋਜ਼ਪੁਰ ਏਰੀਏ ਦੇ ਵਿੱਚ ਨਾ ਅੱਗ ਲੱਗਣ ਕਰਕੇ ਵੀ ਬਹੁਤ ਨੁਕਸਾਨ ਹੋਈ ਜਾਂਦਾ ਅੰਨ ਦਾ, ਅੰਨ ਮੱਚ ਬਹੁਤ ਗਿਆ ਵਾ। ਪਰ ਕਿਤੇ ਨਾ ਕਿਤੇ ਤਾਂ ਕੋਈ ਸਾਜ਼ਿਸ਼ ਹੋ ਰਹੀ ਆ ਪੰਜਾਬ ਨੂੰ ਖਤਮ ਕਰਨ ਵਾਸਤੇ, ਹੈਂ। ਵੀ ਤੂੰ ਦੇਖ ਲੈ ਵੀ ਹੁਣ ਕਣਕ ਦਾ ਕਿੰਨਾ ਰੇਟ ਵੱਧਦਾ ਜਾਂਦਾ।
ਇਹ ਵਧਣਾ ਹੀ ਆ ਬਾਈ ਸਿਆਲ ਚ ਆ ਕੇ ਫੇਰ।
ਹਾਂ।
ਜਿੰਨੀ ਘਟ ਗਈ, ਜਿਹੜੀ ਮੱਚ ਗਈ ਉਹ।
ਜਿਹੜੀ ਮੱਚ ਗਈ, ਘਟਣੀ ਹੋਈ ਆ ਉਹ, ਤੇ ਮਹਿੰਗੀ ਆ, ਆਪ ਹੀ ਹੋਣਾ ਮਹਿੰਗੇ ਤਾਂ। ਤੇ ਪਰ ਲੇਕਿਨ ਮੈਂ ਇਹੀ ਸੋਚਦਾ ਸੀ ਬਾਈ ਵੀ ਯਾਰ ਕਿੰਨਾ ਨੁਕਸਾਨ ਹੋਈ ਜਾਂਦਾ ਫਿਰੋਜ਼ਪੁਰ ਏਰੀਏ ਦੇ ਵਿੱਚ, ਥਾਂ ਥਾਂ ਤੇ ਆਪਣੇ ਇੱਧਰ ਵੀ ਏਰੀਏ ਦੇ ਵਿੱਚ ਅੱਗਾਂ ਲੱਗੀ ਜਾਂਦੀਆਂ।
ਸਾਰੇ ਪਾਸੇ ਹੀ ਆ ਬਾਈ।
ਸਾਰੇ ਪਾਸੇ ਅੱਗਾਂ ਲੱਗੀ ਜਾਂਦੀਆਂ।
ਇੰਨੀ ਕਿਸੇ ਸਾਲ ਨਹੀਂ ਲੱਗੀ ਜਿੰਨੀ
ਹਾਂ, ਜਿੰਨੀ ਐਤਕੀ ਲੱਗੀ ਆ। ਤੇ ਪਰ ਮੈਂ ਇੱਕ ਹੋਰ ਵੀਡੀਓ ਦੇਖੀਆਂ, ਕਹਿੰਦੇ ਕੋਈ ਪ੍ਰਵਾਸੀ ਭਈਆਂ ਦਾ ਮੁੰਡਾ ਅੱਗ ਲਾਉਂਦਾ ਫੜਿਆ ਗਿਆ।
ਵੀਡੀਓ ਵੀ ਆਈ ਆ।
ਹਾਂ, ਮੈਂ ਵੇਖੀ ਆ, ਮੈਂ ਵੀ ਵੇਖੀ ਆ ਵੀਡੀਓ ਤਾਂ, ਵੀ ਉਹ ਅੱਗ ਲਾਉਂਦਾ, ਵਿਚਾਲੇ ਜੇ ਜਾ ਕੇ ਸੀਖ ਮਚਾਉਂਦਾ। ਤੇ ਗੱਲ ਇਉਂ ਆ ਵੀ ਬਾਈ, ਬੱਚਿਆਂ ਤੋਂ ਵੱਧ ਕੇ ਆਪਾਂ ਇਹ ਫਸਲ ਨੂੰ ਪਾਲਦੇ ਆ। ਜੇ ਜੱਟ ਜ਼ਿਮੀਂਦਾਰ ਪਾਲਦਾ ਫਸਲ ਨੂੰ, ਦੇਖ ਰੇਖ ਕਰਦਾ, ਤਾਂ ਉਹ ਉਮੀਦ ਵੀ ਹੁੰਦੀ ਆ ਵੀ ਝਾੜ ਵਧੀਆ ਆਊ ਤੇ ਚਲੋ ਚੰਗੀ ਆਪਦਾ ਫਸਲ ਦਾ ਕਰਨਾ। ਬਾਕੀ ਬਾਈ ਜੇ ਜੱਟ ਜ਼ਿਮੀਂਦਾਰ ਫਸਲ ਨੂੰ ਬੀਜਦਾ ਤੇ ਫੇਰ ਹੀ ਹਰ ਇੱਕ ਦੇ ਢਿੱਡ 'ਚ ਜਾਣੀ ਆ।
ਜਾਣੀ ਆ।
ਹੈਨਾ? ਚਲੋ ਚਾਹੇ ਮੰਨ ਕੇ ਚੱਲੋ ਕਿਵੇਂ ਵੀ ਆ, ਅਸੀਂ ਮੁੱਲ ਵੀ ਲੈ ਕੇ ਖਾ ਲਈਏ।
ਹਾਂ।
ਪਰ ਜੇ ਜੱਟ ਜ਼ਿਮੀਂਦਾਰ ਹਾਂ, ਜੇ ਬੀਜੂਗਾ, ਹੋਊਗੀ ਕਣਕ, ਫੇਰ ਹੀ ਮੁੱਲ ਲਵਾਂਗੇ।
ਜੇ ਹੋਊਗੀ ਤਾਂ ਬਾਈ। ਫੇਰ ਹੀ ਲਊ।
ਤੇ ਜੇ ਹੁਣ ਬਾਈ ਹੋਈ ਹੋਈ ਨਾ ਪਰ ਮਹਿੰਗਾਈ, ਫਿਰ ਕੀ ਕਰੂ ਬੰਦਾ, ਗਰੀਬ ਬੰਦਾ ਵੀ, ਹਨਾ? ਤੇ ਮੈਂ ਤਾਂ ਉਦਾਸ ਬੈਠਾ ਸੀ ਵੀ ਯਾਰ ਇਹ ਬਣੂ ਕੀ, ਵੀ ਜਗ੍ਹਾ ਜਗ੍ਹਾ ਤੇ ਅੱਗਾਂ ਲੱਗੀ ਜਾਂਦੀਆਂ ਵਾ, ਤੇ ਉਹ ਤੈਨੂੰ ਪਤਾ ਵੀ ਹੁਣ ਬਹੁਤ ਨੁਕਸਾਨ ਹੋਈ ਜਾਂਦਾ। ਮੈਂ ਤਾਂ ਇਹੀ ਗੱਲ ਕਹਿੰਦਾ ਸੀ ਵੀ ਬਾਈ 5-7 ਦਿਨਾਂ ਦੀ ਹੁਣ ਵਾਢੀ ਰਹਿ ਗਈ ਆ, ਕਿ ਨਹੀਂ?
ਵਾਢੀ ਤਾਂ ਹਾਂ ਬਾਈ, ਤਕਰੀਬਨ ਹੋਇਆਂ ਵਾਂਗੂ ਹੀ ਆ।
ਹਾਂ, ਹੋ ਗਈ ਵਾਢੀ ਤਾਂ। ਮੈਂ ਇਹੀ ਗੱਲ ਕਹਿੰਦਾ ਸੀ ਵੀ ਬਾਈ ਜਿੰਨੀ ਕੁ ਵਾਢੀ ਖੜੀ ਆ, ਵੀ ਜੱਟ ਜ਼ਿਮੀਂਦਾਰ ਕਿਸਾਨ ਨੂੰ ਹੁਣ ਆਪਦੇ ਆਪਦੇ ਖੇਤ ਇੱਕ ਅੱਧਾ ਜੀ ਮੈਂਬਰ ਕੋਈ ਨਾ ਕੋਈ ਨਿਗਰਾਨੀ ਵਾਸਤੇ ਉੱਥੇ ਰਵੇ, ਆਪਦੇ ਖੇਤ ਰਵੇ, ਜਿੰਨੀ ਕੁ ਵਾਢੀ ਖੜੀ ਆ।
ਸਹੀ ਗੱਲ ਆ ਬਾਈ, ਰਹਿਣਾ।
ਤੇ ਕਿਉਂ ਸ਼ਰਾਰਤੀ ਅਨਸਰ ਆ, ਕੋਈ ਲੰਘ ਗਿਆ ਸੀਖ ਲਾ ਕੇ, ਆਪਾਂ ਕਿਸੇ ਦਾ ਕੀ ਕਰ ਲਾਂਗੇ?
ਕੁਛ ਨਹੀਂ ਕਰ ਸਕਦੇ।
ਕੁਛ ਨਹੀਂ ਕਰ ਸਕਦੇ। ਕਿਉਂ ਮੱਚ ਗਈ, ਸੁਆਹ ਹੋ ਗਈ ਆਪਦੀ, ਤੇ ਮੁੜ ਕੇ ਕਿਸੇ ਨੂੰ ਆਪਾਂ ਕੀ ਫੜ ਲਾਂਗੇ, ਹੈਂ? ਮੈਂ ਤਾਂ ਇਹੀ ਗੱਲ ਕਹਿਣਾ ਵਾਂ ਵੀ ਮੇਰੀ ਹੱਥ ਜੋੜ ਕੇ ਸਾਰਿਆਂ ਅੱਗੇ, ਕਿਸਾਨਾਂ ਵੀਰ ਅੱਗੇ ਇਹੀ ਬੇਨਤੀ ਆ ਵੀ ਜਿੰਨਾ ਕੁ ਟਾਈਮ 5-7 ਦਿਨ ਦੀ ਵਾਢੀ ਰਹਿ ਗਈ ਆ, ਜਿੰਨਾ ਕੁ ਟਾਈਮ ਇਹ ਕਣਕ ਖੜੀ ਆ ਕਿਤੇ ਨਾ ਕਿਤੇ, ਤਾਂ ਉਹ ਆਪਦੇ ਖੇਤ ਜ਼ਰੂਰ ਇੱਕ ਜਣਾ ਗੇੜਾ ਮਾਰੋ ਤੇ ਉੱਥੇ ਕੋਈ ਨਾ ਕੋਈ ਜ਼ਰੂਰ ਪੱਕੀ ਡਿਊਟੀ ਦਿਓ। ਇਹ 5-7 ਦਿਨ ਦੀ ਗੱਲ ਆ, ਜਿੱਥੇ ਵੀ ਕਣਕ ਖੜੀ ਆ, ਬਸ ਇਹਨੂੰ ਆਪਦੀ ਨਿਗਰਾਨੀ ਹੇਠ ਰੱਖੋ।
ਸਹੀ ਗੱਲ ਆ।
ਤੇ ਪਾਣੀ ਪੂਣੀ ਦਾ ਪ੍ਰਬੰਧ ਜ਼ਰੂਰ ਰੱਖੋ। ਇੱਕ ਜਿੱਥੇ ਵੀ ਕਿਤੇ ਟਾਂਗਰ ਪਿਆ ਵਾ, ਹਲੇ ਮੇਰਾ ਭਰਾ ਜੇ ਕਿਤੇ ਆਸ-ਪਾਸ ਕਣਕ ਖੜੀ ਆ, ਹਲੇ ਕੋਈ ਅੱਗ ਲਾਉਣ ਦੀ ਕੋਸ਼ਿਸ਼ ਨਾ ਕਰੇ, ਹੈਨਾ? ਤੇ ਬਸ ਸਾਡੀ ਇਹੀ ਬੇਨਤੀ ਆ ਬਾਰ-ਬਾਰ ਵੀ ਭਾਈ ਇਹ 5-7 ਦਿਨ ਦੀ ਕੋਈ ਵਾਢੀ ਰਹਿ ਗਈ ਆ, ਜਿੱਥੇ ਵੀ ਕਿਤੇ ਕਣਕ ਜੱਟ ਜ਼ਿਮੀਂਦਾਰ ਕਿਸਾਨ ਦੀ ਹੈਗੀ ਆ ਹਲੇ, ਉਹ ਇੱਕ ਬੰਦਾ ਨਿਗਰਾਨੀ ਜ਼ਰੂਰ ਰੱਖੋ। ਮੁੜ ਕੇ ਭਰਾਵਾ ਲੰਘਿਆ ਵੇਲਾ ਹੱਥ ਨਹੀਂ ਆਉਂਦਾ।
ਆਉਂਦਾ ਬਾਈ।
ਵੀ ਜੇ ਕੋਈ ਤੁਰਿਆ ਜਾਂਦਾ, ਕੋਈ ਸ਼ਰਾਰਤੀ ਅਨਸਰ ਕੋਈ ਤੀਲੀ ਸੁੱਟ ਗਿਆ, ਫੇਰ ਤਾਂ ਕੋਈ ਔਖਾ ਹੀ ਆ। ਇਸ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰੋ ਵੱਧ ਤੋਂ ਵੱਧ, ਤਾਂ ਕਿ ਕਈ ਵਾਰੀ ਕੋਈ ਖਿਆਲ ਹੁੰਦਾ, ਆਪਣੇ ਆਪਣੇ ਵਿਚਾਰ ਬੰਦਾ ਸਾਂਝੇ ਕਰਦਾ ਹੀ ਆ। ਸਾਡਾ ਵੀ ਮਨ ਕੀਤਾ ਵੀ ਚਲੋ ਇੱਕ ਸੁਝਾਅ ਦਈਏ ਵੀ ਜਿੱਥੇ ਵੀ ਕੋਈ ਕਣਕ ਖੜੀ ਆ, ਤਾਂ ਉੱਥੇ ਇੱਕ ਜਣਾ ਜ਼ਰੂਰ ਘਰ ਦੇ ਵਿੱਚੋਂ, ਭੈਣ ਭਰਾ ਕੋਈ ਵੀ, ਚਾਚਾ ਤਾਇਆ, ਉੱਥੇ ਜ਼ਰੂਰ ਹਾਜ਼ਰੀ ਦਿਓ। ਜਿੱਥੇ ਵੀ ਆਪਣੀ 2, 4, 5 ਦਿਨਾਂ ਦੀ ਕਣਕ ਦੀ ਵਾਢੀ ਹੈਗੀ ਆ, ਤੇ ਜ਼ਰੂਰ ਡਿਊਟੀ ਦਿਓ, ਪਾਣੀ ਦਾ ਵੀ ਜ਼ਰੂਰ ਪ੍ਰਬੰਧ ਕਰੋ। ਬਸ ਇਹੀ ਬੇਨਤੀ ਆ। ਅੱਗੇ ਸ਼ੇਅਰ ਵੀ ਜ਼ਰੂਰ ਕਰ ਦਿਓ ਤੇ ਗੁਰੂ ਮਹਾਰਾਜ ਸਭ ਤੇ ਕਿਰਪਾ ਕਰੇ। ਇਹ ਨੁਕਸਾਨ ਐਤਕੀ ਬਹੁਤ ਜ਼ਿਆਦਾ ਹੋ ਗਿਆ।
ਬਾਹਲਾ ਹੋਇਆ।
ਬਾਹਲਾ ਨੁਕਸਾਨ ਹੋ ਗਿਆ।
ਇੰਨਾ ਕਿਤੇ ਨਹੀਂ ਹੋਇਆ।
ਇੰਨਾ ਕਿਤੇ ਨਹੀਂ ਨੁਕਸਾਨ ਹੋਇਆ। ਅਸੀਂ ਬਾਰ-ਬਾਰ ਇਹੀ ਗੱਲ ਕਰਦੇ ਆ ਵੀ ਅੱਗੇ ਤਾਂ ਲਾਈਟਾਂ ਲੂਟਾਂ ਸੀਗੀਆਂ, ਚਲੋ ਮੰਨ ਲਈਦਾ ਵੀ ਲਾਈਟ ਦੇ ਕਾਰਨ ਕਿਤੇ ਹਵਾ ਵਗੀ, ਹਨੇਰੀ ਵਗੀ, ਸੰਪਰਕ ਹੋ ਗਿਆ ਤੇ ਕਿਤੇ ਉਹ ਅੱਗ ਦਾ ਫਲੂਹਾ ਕਿਤੇ ਡਿੱਗ ਪਿਆ ਵੀ ਅੱਗ ਲੱਗ ਗਈ। ਪਰ ਐਤਕੀ ਤਾਂ ਲਾਈਟ ਵੀ ਬਾਹਲੀ ਰਹੀ ਨਹੀਂ ਤੇ ਕੱਟ ਲੱਗਦਾ ਹੀ ਰਿਹਾ। ਤੇ ਇਸ ਕਰਕੇ ਵੀ ਸਾਡੀ ਤਾਂ ਇਹੀ ਬੇਨਤੀ ਆ ਵੀ ਆਪਦੇ ਆਪਦੇ ਖੇਤ ਨਾ ਜ਼ਰੂਰ ਨਿਗਰਾਨੀ ਰੱਖੋ। ਕੋਈ ਤੁਹਾਡੇ ਏਰੀਏ 'ਚ ਤੁਰਿਆ ਫਿਰਦਾ ਬੰਦਾ, ਉਹਦੇ ਤੇ ਵੀ ਨਿਗਰਾਨੀ ਰੱਖੋ। ਬਸ ਇਹੀ ਬੇਨਤੀ ਆ। ਚੜ੍ਹਦੀ ਕਲਾ ਰੱਖੇ ਵਾਹਿਗੁਰੂ। ਮਨ ਤਾਂ ਬਹੁਤ ਉਦਾਸ ਆ, ਕਿਉਂਕਿ ਐਤਕੀ ਅੰਨ ਬਹੁਤ ਮੱਚ ਗਿਆ। ਵਾਹਿਗੁਰੂ ਭਲਾ ਕਰੇ, ਵਾਹਿਗੁਰੂ ਸਭ ਤੇ ਕਿਰਪਾ ਕਰੇ।